आद वाल्मीकि अंबेडकर महापंचायत के मुख्य संचालक सुमित कुमार कालीदी अगवाई हेठ आज रामबाग स्थित मेवा मंडी विखे अमृतसर लोकसभा दे कांगड़सी उम्मीदवार गुरजीत सिंह औजला दा पुतला फूकया गया इस मौके पे मेंबर सुरजीत सिंह रजपाल सिंह रोहित कुमार दलजीत सिंह नार रवि कुमार विजय कुमार शशि चीदा गुरदयाल सिंह लकी वैद सन्नी बाबा राकेश कुमार गौतम कुमार आदि मेंबर मौजूद सन चीफ एडिटर कमलजीत सिंह विशेष रिपोर्ट

ਸੋ ਸਾਰੇ ਜੈਵਾਨੀ ਜੈਪੀ ਜੈ ਭਾਰਤ ਮੈਂ ਤੁਹਾਨੂੰ ਪਤਾ ਚੁਕਾਉਂਦਾ ਕਿ ਸਾਡੇ ਵਿੱਚ ਮੇਰੀ ਦਿੱਸੀ ਮੋਢ ਲਈ ਜਿਹੜਾ ਸਾਡੇ ਐਸਐ ਸਮਾਜ ਨੇ ਮਾਰਾ ਗਿਆ ਸੀ ਉਹ ਸਬੰਧਤ ਇਹ ਲਗਾਤਾਰ ਡਰਾਵਾ ਮੈਂ ਆਪਣੇ ਸਮਾਜ ਚਾਹਨਾ ਕਿ ਜਿਹੜੇ ਲੋਕ ਸਾਡੇ ਸੱਸੀ ਸਮਾਜ ਨੂੰ ਮਾੜਾ ਕਹਿੰਦੇ ਆ ਇਹਨਾਂ ਲੋਕਾਂ ਦਾ ਜਿਹੜਾ ਸਾਡੇ ਤੋਂ ਮਾਈਕਾਟ ਕਰਨਾ ਚਾਹੀਦਾ ਕਿਉਂ ਅੱਜ ਤੱਕ ਕਦੀ ਇਹਨਾਂ ਨੂੰ ਸਾਡੇ ਇਹਨਾਂ ਦੀ ਸਾਡੇ ਲੋਕਾਂ ਨੂੰ ਕੋਈ ਦੇਖ ਨਹੀਂ ਐਸੀ ਸਮਾਜ ਨੂੰ ਇਹਨਾਂ ਲੋਕਾਂ ਦੀ ਕੋਈ ਦੇਖ ਨਹੀਂ ਜਿਹੜੀ ਦੇਣੇ ਭਾਬਾ ਸਾਹਿਬ ਬਿੱਕਰ ਦੀ ਜਿਨ੍ਹਾਂ ਨੇ ਸਭਿਖਾਨੇ ਪ੍ਰਤੀਸਾਨ ਨੂੰ ਜਨਕ ਜਿਹੜੇ ਲੋਕ ਇਨੀ ਸੋਚ ਮਾੜੀ ਰੱਖਦੇ ਸਾਡੀ ਕੌਮ ਵਾਸਤੇ ਸਾਡੀ ਐਸੀ ਸਮਾਜ ਵਾਸਤੇ ਅੱਜ ਉਹਨਾਂ ਦਾ ਹਿਸਕਲਾ ਖੁੱ ਗਿਆ ਬਾਈ ਤੇ ਮੈਂ ਪੂਰਾ ਵੀ ਲੀਡ ਕਰਨ ਨੂੰ ਇਹ ਸਦਾ ਹੀ ਚੇਤਾਵਨੀ ਦੇਣਾ ਚਾਹਨਾ ਹੈ ਆਰੇ ਮੜਾ ਕਹਿਣਗੇ ਉਹਨਾਂ ਦਾ ਇਲੈਕਸ਼ਨਾਂ ਦੇ ਵਿੱਚ ਬਾਈਕਾਟ ਕੀਤਾ ਜਾਇਆ ਅੱਜ ਆਖਿਰ ਮੀਡੀਆ ਰਹੀ ਮੈਂ ਦੱਸਣਾ ਚਾਹੁੰਦਾ ਹੈ ਕਿ ਜਿਹੜੇ ਲੋਕ ਸਾਡੇ ਐਸੀ ਸਮਾਜ ਨੂੰ ਮੜਾ ਚਾਹਿੰਦੇ ਜਿਹੜਾ ਪੁਲਿਸ ਹੋਸ਼ਲਾ ਨੇ ਸਾਡੇ ਐਸੀ ਸਮਾਜ ਨੂੰ ਮੜਾ ਗਿਆ ਉਹਦੇ ਸਬੰਧ ਵਿੱਚ ਅਸਲੀਆ ਜੁਨਾ ਦਾ ਬੋਤਲਾ ਵੀ ਚੁੱਕਾ ਕਿ ਮੈਂ ਮਾਦੀ ਜਿਹੜੇ ਭਾਈਚਾਰੇ ਨੂੰ ਬਿੱਤੀ ਕਰਦਾ ਵਾਂ ਕਿ ਕਿਹਦਾ ਬਾਈਕਾਟ ਕੀਤਾ ਜਾਵੇ ਜਿਹੜਾ ਇਲੈਕਸ਼ਨਾਂ ਦੇ ਕਿਤਾਵਾ ਇਹ ਨੂੰ ਸਾਡੇ ਸਮਾਜ ਵੱਲੋਂ ਬੂਤ ਨਾ ਪਾਈ ਜਾਵੇ ਨੂੰ ਇਹਨਾਂ ਨੂੰ ਪਤਾ ਲੱਗੇ ਕਿ ਜਿਹੜੇ ਐਸੀ ਸਮਾਜ ਦੀ ਤਾਕਤ ਹਈ ਆ ਐਸੀ ਸਮਾਜ ਜਿਹੜਾ ਵਾ ਅੱਜ ਦੇ ਪਿਛਲੇ ਟਾਈਮ ਚ ਪੜਿਆ ਲਿਖਿਆ ਸਮਾਜ ਆ ਜਿਨ੍ਹਾਂ ਨੂੰ ਇਹਨਾਂ ਨੇ ਗੈਂਗਸਟਰ ਦੱਸਿਆ ਇਹਨਾਂ ਨੇ ਜਿਨ੍ਹਾਂ ਨੂੰ ਸ਼ੁਰੀ ਮਾਰ ਦੱਸਿਆ ਇਹਨਾਂ ਨੂੰ ਜਿਨ੍ਹਾਂ ਨੇ ਕਿਹਾ ਕਿ ਚੈਨੀ ਚੋਰ ਆ ਅੱਜ ਸਾਡੇ ਸਮਾਜ ਦੇ ਵਿੱਚ ਬੜੇ ਬੜੇ ਉੱਚ ਅਧਿਕਾਰੀਆਂ ਤੇ ਅਫਸਰ ਬੈਠੇ ਆ ਪਰ ਬੜੀ ਵਧੀਆ ਭੜਾਈਆਂ ਕਰਕੇ ਸਮਾਜ ਨੂੰ ਕੱਚੀ ਦੇ ਦੇ ਰਹੇ ਆ ਸੰਵਿਧਾਨ ਨੂੰ ਮੰਨਦੇ ਆ ਅਲੀ ਲੋਗ ਅੱਜ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਵੀ ਬਿਲਕੁਲ ਇਹ ਇਸ ਬੰਦੇ ਦਾ ਬਾਈਕਟ ਕੀਤਾ ਜਾ ਰਿਹਾ ਹੈ ਪਰ ਮੈਂ ਵਿੰਕੀ ਕਰੂੰਗਾ ਕਿ ਤਗਾਕਾਰ ਜਿਹੜੀ ਸ਼ੋਸ਼ਣ ਪ੍ਰਥੀਲੇ ਆ ਦੇ ਚੇ ਜਿਹੜੀ ਕੁਝੀ ਰੋਲ ਲੈ ਨੇ ਮੀਡੀਆ ਰਾਈ ਆਪਣਾ ਇੱਕ ਬਿਆਨ ਦਿੰਦਾ ਹਾਂ ਬਚਨ ਜਿਹੜਾ ਬਿਆਨ ਦਿੱਤਾ ਹੈ ਦੀ ਵਾਅਦਤ ਉਹਦੇ ਸੰਬੰਧ ਦੇ ਵਿੱਚ ਥੱਲੇ ਵੀ ਜਿਹੜੀ ਆਪੋਜੀਟ ਪਾਰਟੀਆਂ ਨੇ ਵੀ ਅਜ ਤੱਕ ਉਸ ਸੰਬੰਧ ਦੇ ਵਿੱਚ ਸਾਡੇ ਸਮਾਜ ਦੀ ਕੋਈ ਵੀ ਅਜ ਤੱਕ ਹੱਕ ਦੀ ਗੱਲ ਨਹੀਂ ਕੀਤੀ ਨਹੀਂ ਤੇ ਜਿਸ ਤਰ੍ਹਾਂ ਇਹਦੀ ਅੱਗ ਵਰਖ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਸ ਸੰਬੰਧ ਦੇ ਵਿੱਚ ਦਿਸਕੀਆਂ ਪਾਰਟੀਆਂ ਨੂੰ ਚਾਹੀਦਾ ਸੀ ਕਿ ਸਾਡੇ ਐਸੀ ਸਮਾਜ ਦੀ ਗੱਲ ਕਰਦੇ ਮਗਰ ਅੱਜ ਆਨੇ ਨੂੰ ਚੁੱਕੇ ਹੈ ਜਿਹੜੇ ਪਾਰਟੀਆਂ ਦੇ ਲੋਕ ਆ ਉਹ ਵੀ ਅੱਜ ਤੱਕ ਇਸ ਮੁੱਦੇ ਦੇ ਉੱਤੇ ਸਾਡੇ ਸਮਾਜ ਦੀ ਗੱਲ ਨਹੀਂ ਕਰ ਸਕਦੇ ਉਹ ਸਾਡੇ ਐਸੀ ਭਾਈਚਾਰੇ ਦੀ ਗੱਲ ਕਰਦੇ ਮੈਨੂੰ ਹੈਰਾਨੀ ਹੁੰਦੀ ਆ ਕਿ ਕੀ ਗੱਲ ਹੈ ਸਾਡੇ ਲੋਕਾਂ ਕੋਲ ਤੁਸੀਂ ਮੋਟਾ ਹੀ ਲੈਣਾ ਜਾਣਦੇ ਜੇ ਆਪਣਾ ਢਿੱਡ ਭਰਨਾ ਜਾਣਦੇ ਜੇ ਵੱਡੀਆਂ ਕੁਰਸੀਆਂ ਤੇ ਦਾਵੇਦਾਰੀਆਂ ਹੀ ਪਾਣਾ ਜਾਣਦੇ ਜੇ ਮਗਰ ਜਿਹੜਾ ਅੱਜ ਐਸੀ ਸਮਾਨ ਨੂੰ ਜਿਹੜਾ ਨਕਾਰੇਗਾ ਕੌਮ ਉਹਨੂੰ ਨਕਾਰੇਗੀ ਉਹ ਸਮਾਜ ਉਹਦਾ ਬਾਈਕਟ ਕਰੇਗਾ ਜੇਵਾਦ ਬਿੱਤੀ ਜੈ ਸੰਘਰਸ਼ ਜਿਹੜਾ ਗਿਆ ਇਹ ਚੋਣਾਂ ਦੇ ਦੌਰਾਨ ਚੱਲੇਗਾ ਤੇ ਅੱਗੇ ਵੀ ਚੱਲੀ ਜਾਏਗਾ ਦੇਖੋ ਜੀ ਇਹ ਜਿਹੜਾ ਜਿੱਦਾਂ ਚੋਣਾਂ ਦੇ ਦੌਰਾਨ ਜਿੱਦਾਂ ਜਿਹਨ ਪਰਮਾਤਮਾ ਨੇ ਆਪ ਨੂੰ ਸੁਆਸ ਦਿੱਤੇ ਆ ਅਸੀਂ ਸੰਘਰਸ਼ ਕਰਦੇ ਰਵਾਂਗੇ ਦੇਖੋ ਇਹ ਜਿਹੜਾ ਸੰਘਰਸ਼ ਹੈ ਮੈਂ ਪੂਰੇ ਸਮਾਜ ਨੂੰ ਲੈ ਕੇ ਅੱਗੇ ਫਿਰ ਸੰਘਰਸ਼ ਕਰਦਾ ਹੀ ਰਹਿਣਾ ਹੈ ਕਿਉਂਕਿ ਉਹਨਾਂ ਦੇ ਵਿੱਚ ਤੁਹਾਡਾ ਜੀ ਕੋਈ ਲੱਗ ਰਿਹਾ ਕਿ ਤੁਹਾਡੀ ਅੱਗੇ ਨਹੀਂ ਦੇਖੋ ਜੀ ਮੈਂ ਇਹ ਚੀਜ਼ ਦੇ ਬਾਰੇ ਇਸ ਟੋਪਿਕ ਦੇ ਉੱਤੇ ਮੈਂ ਹਲੇ ਕੋਈ ਸੋਚਿਆ ਰਹੀ ਆ ਉਹਦੀ ਕੋਈ ਗੱਲ ਸਿੱਧੀ ਗੱਲ ਤੇ ਤੂੰ ਆ ਤਾਂ ਸਾਡੇ ਸਮਾਜ ਦਾ ਪਿਆਰ ਸਾਨੂੰ ਮੈਂ ਤਾਂ ਸਾਡੀ ਕੌਮ ਦਾ ਪਿਆਰ ਹੈ ਸਿੱਧੀ ਗੱਲ ਇਹ ਆ ਅਸਲੀ ਲੱਗਦਾ ਕਿ ਜਿਹੜੀਆਂ ਮੰਗਾਂ ਦੇ ਲੋਕ ਜਿਹੜਾ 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 ਅਗਰੀਕੀ ਕਰ ਰਹੀ ਹੈ ਅਕ੍ਰੇਲੀ ਜਿਹੜੀ ਕਾਰਵਾਈ ਆ ਜੀ ਦੇਖੋ ਹੁਣ ਤਾਂ ਪਹਿਲਾਂ ਵੀ ਦੱਸਿਆ ਕਿ ਮੈਂ ਪੰਜਾਬ ਲੈਵਲ ਤੇ ਮੇਂ ਜੀਆਂ ਲਗਾਤਾਰ ਜਿਹੜੀਆਂ ਫੋਚ ਵਾਰਤਲਾਪਾਂ ਹੋ ਰਹੀਆਂ ਵਾਂ ਗੱਲਬਾਤ ਮੇਰੀ ਪੂਰੇ ਪੰਜਾਬ ਦੇ ਵਿੱਚ ਸਾਰਿਆਂ ਨਾਲ ਚੱਲ ਰਹੀ ਬਈ ਆ ਔਰ ਮੈਂ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਲਿਆਵਾਂਗਾ ਔਰ ਇਸ ਸੰਬੰਧ ਦੇ ਵਿੱਚ ਜਿਹੜੀ ਆ ਬਟੇ ਬੱਦਲ ਦੇ ਵਿੱਚ ਜਿਹੜੀ ਆ ਕਾਰਵਾਈ ਨਾਲ ਹੋਵੇ ਜੈ ਪੀ ਜੈ ਭਾਰਤ ਦਾਸਤਾਨਾ ਪੰਜਾਬ ਸਕल्याण ਆਲ ਇੰਡੀਆ ਸਕੂਲ ਦਾ ਕੋਡੇਸ਼ਨ ਵੱਲੋਂ ਪੰਜਾਬ ਦਾ ਪ੍ਰਧਾਨ ਹੈਗਾ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਾਰੇ ਐਸਸੀ ਪਰਿਵਾਰਾਂ ਨੂੰ ਕਿ ਜੋ ਗਰਜੀਤ ਸਿੰਘ ਨੂੰ ਜਿਲ੍ਹਾ ਮੈਂਬਰ ਪਾਰਲੀਮੈਂਟ ਅੰਬਰ ਸਾਹਿਬ ਤੋਂ ਨਹੀਂ ਹਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਉਹਨਾਂ ਨੇ ਸਾਡੇ ਪਰਿਵਾਰਾਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਹੈਗੀ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਸ਼ਬਦ ਵਰਤੋਂ ਤੋਂ ਕੋਲੋਂ ਸੋਚਿਆ ਵੀ ਨਹੀਂ ਕਿ ਸਾਡੇ ਕਿੰਨੀਆਂ ਕੁਰਬਾਨੀਆਂ ਵਾ ਪੁਰਖਾਂ ਦੀਆਂ ਇਸ ਤਰ੍ਹਾਂ ਕੇ ਪ੍ਰਮ ਗਿਆਨੀ ਬਾਲਮੀਕ ਜੀ ਫਿਰ ਅਮਜੀਤ ਬਾਬਾ ਜੀਵਨ ਸਿੰਘ ਜੀ ਅਮਜੀਤ ਬਾਬਾ ਸੰਤ ਸਿੰਘ ਜੀ ਤਾਤਰ ਬਾਬਾ ਦੀਪ ਸਿੰਘ ਜੀ ਉਹੀ ਵੰਸ ਗਿਆ ਹੈ ਸਾਡੇ ਉਹਨਾਂ ਦੇ ਹੀ ਪੁਰਖਾਂ ਦੇ ਗਾਂ ਬੱਚੇ ਆ ਗਏ ਜਿਨ੍ਹਾਂ ਨੇ ਚਾਂਦਰੀ ਚੌਂਕ ਤੋਂ ਸੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਿਆ ਕੇ ਦਸਵੇਂ ਪਾਤਸ਼ਾਹ ਸੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਚੁੱਕਿਆ ਸੀਗਾ ਤੇ ਦਸਵੇਂ ਪਾਤਸ਼ਾਹ ਜੀ ਨੇ ਬਾਬਾ ਜੀਮ ਸਿੰਘ ਜੀ ਨੂੰ ਕਿੱਟਣਾ ਲਾ ਕੇ ਕੋਤੇ ਕਿਤਾਬ ਦੇ ਤਜਾਰ ਕਰਨ ਰੰਗ ਰੇਟੇ ਕਰਕੇ ਬੈਠੇ ਲੇਕਿਨ ਇਹ ਮਨੁਵਾਦੀ ਸੋਚ ਦੇ ਲੋਕ ਅੱਜ ਵੀ ਸਾਡੇ ਸਮਾਜ ਨੂੰ ਮੰਨਣਾ ਨਹੀਂ ਚਾਹੁੰਦੇ ਕਿ ਸਾਨੂੰ ਗੁਰੂ ਸਾਹਿਬਾਂ ਨੇ ਆਪਣੀ ਸ਼ਕਤੀ ਨਾਲ ਲਾਇਆ ਤੇ ਆਪਣੇ ਬੱਚੇ ਗਿਆ ਵਾ ਇਹਨਾਂ ਨੇ ਜੋ ਗਲਤ ਸ਼ਬਦ ਵਟਿਆਗੇ ਸਾਡੇ ਪੈਸੀ ਪਰਵਾਰਾਂ ਵਾਸਤੇ ਕਿ ਜੀ ਵੀ ਕੋਰੇ ਨਕੇ ਬਾਜਾ ਜੀਰੀ ਮਾਰਾ ਦੇ ਕੇ ਗੈਸਟਰ ਆ ਕੇ 20 ਸਾਲ ਤੱਕ ਮਾਈਂ ਪਹੁੰਚਿਆ ਮੈਂ ਉਜਲਾ ਸਾਹਿਬ ਨੂੰ ਪੁੱਛਣਾ ਚਾਹਣਾ ਕਿ ਤੁਹਾਡੇ ਪਰਿਵਾਰ ਚੋਂ ਕਿੰਨੀਆਂ ਕੁਰਬਾਨੀਆਂ ਕੋਲੋਂ ਤੁਸੀਂ ਦੇ ਦੱਸੋ ਸਾਡੇ ਸਮਾਜ ਦੇ ਤੇ ਚੱਗੀ ਜਾ ਰਿਹਾ ਸਾਨੂੰ ਪਤਾ ਵਾ ਕਿ ਕੁਰਬਾਨੀਆਂ ਨਾਲ ਭਰਿਆ ਇਤਿਹਾਸ ਹੈਗਾ ਅਸੀਂ ਪਰਿਵਾਰਾਂ ਦਾ ਤੁਸੀਂ ਸ਼ਰਧ ਵਰਤਨ ਲਗਿਆ ਉਹ ਬੜਾ ਸੋਚ ਲਿੰਦੇ ਕਿ ਕਿ ਤਾਹੋ ਜਨਾ ਅਸੀਂ ਪਰਿਵਾਰਾਂ ਦੀ 85% ਵੋਟ ਆ ਗਈ ਇਹਨਾਂ ਨੇ ਇਹ ਤੁਹਾਨੂੰ ਤੱਕਾ ਦੇ ਪਾਇਆ ਔਰ ਇਹਨਾਂ ਦੀਆਂ ਵੋਟਾਂ ਨਾਲ ਹੀ ਤਰੀਏ ਪਾਰਟੀ ਮਰਜ਼ੀ ਜਾਂਦੇ ਇਹਨਾਂ ਵੀ ਵੋਟਾਂ ਨਾਲ ਹੀ ਤੁਸੀਂ ਵਿਧਾਨ ਸਭਾ ਜਾਂਦੇ ਜੀ ਮੈਂ ਸਮਾਜ ਨੂੰ ਬੇਨਤੀ ਕਰਨੀ ਚਾਹਣਾ ਉਹ ਸਮਾਂ ਆ ਗਿਆ ਵਾ ਇਹਨਾਂ ਨੂੰ ਵੋਟ ਦੀ ਝੋਟ ਮਾਰੋ ਇਹਨਾਂ ਨੂੰ ਘਰ ਭਾਓ ਇਹਨਾਂ ਦੇ ਵਿਰੋਧ ਦੇ ਵਿੱਚ ਜਿਨ੍ਹਾਂ ਕਾਂਗਰਸ ਪਾਰਟੀ ਨੇ ਨੁਮਾਇੰਦਿਆਂ ਖਿਲਾੜੇ ਇਹ ਉਜਲੇ ਦੇ ਨਾਲ ਨਾਲ ਪੂਰੇ ਪੰਜਾਬ 'ਚ ਇਹਨਾਂ ਨੂੰ ਘਰ ਭਾ ਦੋ ਮੈਂ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਨੂੰ ਵੋਟ ਪਾਓ ਕਿੰਨੂੰ ਪਾਣੀ ਇਹ ਤੁਹਾਡੀ ਮਰਜ਼ੀ ਹੈ ਲੇਕਿਨ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦਾ ਠੋਕੇ ਵਿਰੋਧ ਕਰੋ ਜੋ ਬਲੇ ਸੋਨ ਟਾਈਮ ਭਾਰਤ ਦੇ ਮਹਾਰਾਜਾ ਹੈ ਨਾਲ ਕਿਹਾ ਪੰਜਾਬ ਦਾ ਭਰਵਾਨ ਹੈ ਜਿਸ ਤਰ੍ਹਾਂ ਜੋ ਬਸ ਜਿਹੜਾ ਅੱਜ ਜਿਹੜਾ ਮੁੱਲਾ ਫਟਾ ਗਿਆ ਮੈਂ ਕੁਝ ਇਸ ਹੋਲਾ ਕਿ ਕਿ ਲੱਗਦਾ ਲੱਗ ਰਿਹਾ ਦਾ ਉਹਨਾਂ ਅਫਸਰ ਤੋਂ ਔਰ ਇਹ ਤੁਹਾਨੂੰ ਨਾ ਚਾਹ ਮੰਗਣੀ ਤੇ ਉਸ ਸਮੇਂ ਪਹਿਲਾ ਜਿਹੜਾ ਜੁਨੀ ਸਿੰਘ ਹੋਜਲਾ ਵੱਲੋਂ ਜਿਹੜਾ ਵਾਲੀ ਕਿਸਮਾਂ ਅਸੀਂ ਸਮਝਾ ਲਈ ਬਤਾਓ ਇੱਕ ਬਹੁਤ ਜਿਹੜੀ ਇੱਕ ਹਨਨ ਜੋਬ ਜਿਹੜਾ ਕੋਈ ਨਾ ਬਿਆਨ ਦੱਸਦਾ ਇਹਦੇ ਅਸੀਂ ਸਮਾਜ ਦੇ ਬੱਚੇ ਆ ਜਿਹੜੇ ਉਹਨਾਂ ਦਾ ਜਿਹੜਾ ਹਰਜਾਨ ਜਿਹੜਾ ਵਾ ਔਰ ਚੋਰੀ ਚੋਰੀ ਚਕਾਰੀ ਵਾਲਾ ਔਰ ਇਹ ਚੇਤੀ ਚੋਰ ਨੇ ਆ ਜਿਹਨੇ ਸੁਲਭੀ ਜੋ ਵੀ ਜਿਹੜੇ ਇਹ ਵੀ ਕ੍ਰਾਈਮ ਜਿਹੜੇ ਆ ਇਸ ਸਮਾਜ ਤੋਂ ਕਰਦੇ ਆ ਔਰ ਇੱਥੇ ਬਹੁਤ ਸਾਰੇ ਜਿਹੜੇ ਜੋ ਤਾਕਤ ਸੀ ਜੋ ਐਮਪੀ ਮੋਹਿਲਾ ਦੀ ਜਿਹੜੀ ਉਹਨਾਂ ਦੀ ਬਹਾਸਿਕਤਾ ਸੀਗਾ ਉਹ ਕਿਤੇ ਨਾ ਕਿਤੇ ਅੱਜ ਵਾਪਸ ਬਾਹਰ ਆ ਕੇ ਆਈ ਆ ਔਰ ਮੈਂ ਆਪਣੇ ਸਮਾਜ ਨੂੰ ਔਰ ਖਾਸ ਕਰਕੇ ਵਾਲਮੀਕ ਸਮਾਜ ਨੂੰ ਦਰਸ਼ਿਆ ਸਮਾਜ ਨੂੰ ਬਨਦੀ ਸਿੰਘ ਸਮਾਜ ਨੂੰ ਬੇਨਤੀ ਕਰਦਾ ਹਾਂ ਕਿ ਕਾਂਗਰਸ ਦਾ ਪੂਰੇ ਤੌਰ ਤੇ ਜਿਹੜਾ ਪਾਈ